ਬਾਈ, ਅਸੀਂ ਲੋਕਾਂ ਤੋਂ ਤੰਗ ਆ ਕੇ, ਘਰੇ ਵੀ ਸਾਨੂੰ ਤੰਗ ਕਰਦੇ ਆ, ਨੰਬਰਦਾਰ ਵਰਗੇ, ਕਿਰਨੇ ਵਰਗੇ, ਭਾਗ ਵਰਗੇ, ਸਾਰੇ ਤੰਗ ਕਰਦੇ ਆ। ਅਸੀਂ ਪਿਓ ਪੁੱਤ ਨਹਿਰ ਤੇ ਛਾਲ ਮਾਰਨ ਲੱਗੇ ਆ। ਸਾਡਾ ਮੋਟਰਸਾਈਕਲ ਖੜਾ, ਮੋਟਰਸਾਈਕਲ 'ਚ ਬਟੂਆ ਹੋਊਗਾ ਤੇ ਡਰਾਈਵਰੀ ਲਾਇਸੈਂਸ ਤੇ ਸਾਡਾ ਨੰਬਰ ਹੋਊਗਾ ਤੇ ਮੈਂ ਵੀਡੀਓ ਘਰੇ ਪਾਉਣਾ। ਬਾਈ, ਮੈਂ ਤੰਗ ਆ ਕੇ ਕਰਦਾ, ਸਾਡੇ ਘਰੇ ਪਾਉਂਦੇ ਆ ਕਲੇਸ਼ ਲੋਕੀ। ਤੇ ਅਲਵਿਦਾ ਦੋਸਤੋ, ਠੀਕ ਹੈ ਨਾ? ਅਸੀਂ ਨਹਿਰ 'ਚ ਚੱਲੇ ਛਾਲ ਮਾਰ ਸਰ ਤੇ ਅਸੀਂ ਕੋ- ਕੋਟਲੀ ਅ, ਨੂੰ ਜਿਹੜਾ ਕੱਚਾ ਰਾਹ ਜਾਂਦਾ ਵੱਡੀ ਸੜਕ ਤੋਂ, ਪੁਲ ਤੋਂ ਪਾਸੇ ਦੀ ਝਾੜੀਆਂ ਕੋਲ ਦੀ, ਤੇ ਕਹਿੰਦੇ ਵੀ ਰਿਪੋਰਟ ਨੂੰ ਕਹਿ ਦੀ ਛੇਤੀ ਛੇਤੀ ਸਾਨੂੰ ਕੱਢ ਕੇ ਤੇ ਆਪ ਸੰਸਕਾਰ ਕਰ ਲਓ ਤੇ ਸਾਡੀ ਕਰੇ ਪੋਸਟਮਾਨ ਲੋਕਾਂ ਨੂੰ ਫਸਾ ਦਿਓ ਬਸ।
ਮੇਰਾ ਭਤੀਜਾ ਲੱਗਦਾ ਸੀ।
ਕੀ ਘਟਨਾ ਹੋਈ?
ਘਟਨਾ ਜੀ, ਛਾਲ ਮਾਰੀ ਤੇ ਉਹਨਾਂ ਨੇ ਜੀ ਸੁਸਾਈਡ ਕੀਤਾ, ਵੀਡੀਓ ਪਾ ਕੇ ਸੁਸਾਈਡ ਕੀਤਾ। ਵੀਡੀਓ 'ਚ ਦੋ ਤਿੰਨ ਬੰਦਿਆਂ ਦਾ ਨਾਮ ਵੀ ਲਿਆ ਉਹਨੇ। ਮੈਨੂੰ ਤੰਗ ਕਰਦੇ, ਪੈਸੇ ਲੈ ਚੁੱਕੇ ਸਾਰੇ, ਦੁਬਾਰਾ ਦੁਬਾਰਾ ਮੰਗ ਕੇ ਕੇਸ ਕਰੀ ਖੜੇ ਉਹਨਾਂ ਤੇ, ਇਸੇ ਕਰਕੇ ਸੁਸਾਈਡ ਕਰ ਗਏ।
ਕਿੰਨੇ ਬੱਚੇ ਸੀ ਇਹਨਾਂ ਦੇ? ਕੀ
ਇੱਕੋ ਹੀ ਸੀ ਜਿਹੜਾ ਨਾਲ ਹੀ ਮਰਿਆ ਜੀ।
ਕਿੰਨੀ ਉਮਰ ਸੀ ਇਹਨਾਂ ਦੀ ਆਪਦੀ ਜੀ?
ਅਠੱਤੀ ਸਾਲ ਦਾ ਸੀ ਇਹ ਮੁੰਡਾ, ਪੰਦਰਾਂ ਸਾਲ ਦਾ ਹੋਊ।
ਕੀ ਕੰਮ ਕਰਦੇ? ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ?
ਖੇਤੀਬਾੜੀ ਦਾ ਜੀ। ਹਾਲਾਤ ਤਾਂ ਫਿਰ ਦਿਸੀ ਜਾਂਦੇ ਜੀ ਹੁਣ, ਜਿਹੜੇ ਮਜਬੂਰੀ 'ਚ ਕੀਤਾ ਜਿਹੜਾ ਕੰਮ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ, ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਬੰਦਿਆਂ ਨੇ ਉਕਸਾਇਆ, ਤੰਗ ਕੀਤਾ, ਘਰੇ ਆ ਕੇ ਧਮਕੀਆਂ ਦੇ ਫੋਨ ਵੀ ਕਰਦੇ, ਬੁੱਢੀਆਂ ਨੂੰ ਤੰਗ ਕਰਦੇ ਸੀ, ਉਹਨਾਂ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਾਡਾ ਤਾਂ ਘਰ ਹੀ ਪੱਟਤਾ ਨੇ।
ਕੋਈ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਸੀ ਜਿਨ੍ਹਾਂ ਨੇ ਪੈਸੇ ਪੂਸੇ ਦਾ ਕੋਈ ਗੱਲ ਦੱਸਦਾ ਸੀ ਕਿਸੇ ਤਰ੍ਹਾਂ ਦੀ ਵੀ ਮੈਨੂੰ ਪਰੇਸ਼ਾਨ?
ਨਹੀਂ ਜੀ, ਸਾਡੇ ਕੋਲੇ ਨਹੀਂ ਗੱਲ ਕਰਦਾ ਜੀ।
ਸਵੇਰੇ ਕਰੀਬ ਸਵਾ ਅੱਠ, ਸਾਢੇ ਅੱਠ ਦੇ ਕਰੀਬ ਥਾਣੇ ਦੇ ਬਰੀ ਵਾਲਾ ਦਾ ਏਰੀਆ ਪੈਂਦਾ ਹੈ। ਉੱਥੇ ਫੋਨ ਤੇ ਇਤਲਾਹ ਆਈ ਸੀ ਕਿ ਦੋ ਵਿਅਕਤੀ ਜਿਹੜੇ ਆ ਉਹਨਾਂ ਬਾਰੇ ਕਿ ਉਹਨਾਂ ਨੇ ਨਹਿਰ ਦੇ ਵਿੱਚ ਡਿੱਗੇ ਆ ਤੇ ਇਸ ਸੰਬੰਧੀ ਐਸਐਚਓ ਬਰੀ ਵਾਲਾ ਦੇ ਕੋਲ ਥਾਣੇ ਹੀ ਉੱਥੋਂ ਪਿੰਡ ਦੀ ਪੰਚਾਇਤ ਤੇ ਕੋਈ ਚਾਰ ਪੰਜ ਹੋਰ ਵਿਅਕਤੀ ਪਹੁੰਚ ਗਏ, ਜਿਨ੍ਹਾਂ ਨੂੰ ਨਾਲ ਲੈ ਕੇ ਐਸਐਚਓ ਬਰੀ ਵਾਲਾ ਨਹਿਰ ਤੇ, ਇਹ ਰਾਜਸਥਾਨ ਫੀਡਰ ਨਹਿਰ ਹੈ ਝਬੇਲ ਵਾਲੇ ਦੇ ਪਿੰਡ ਝਬੇਲ ਵਾਲੇ ਦੇ ਨੇੜੇ ਤੇ ਕੋਟਕਪੂਰਾ ਰੋਡ ਦੇ ਉੱਪਰ ਹੈ। ਤੇ ਜਦੋਂ ਇਹ ਕਲੀਅਰ ਕੀਤਾ ਤਾਂ ਪਿੰਡ ਮੜਾਕ ਤੋਂ, ਜਿਹੜਾ ਕਿ ਥਾਣਾ ਜੈਤੋ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ, ਉੱਥੋਂ ਇਹ ਗੁਰਲਾਲ ਸਿੰਘ ਨਾਮ ਦਾ ਵਿਅਕਤੀ ਹੈ ਜਿਹਦੀ ਉਮਰ ਕਰੀਬ ਦੱਸ ਰਿਹਾ ਹੈ ਤੇਤੀ ਚੌਂਤੀ ਸਾਲ ਹੈ ਤੇ ਉਸ ਦਾ ਲੜਕਾ ਜਿਹਦੀ ਉਮਰ ਕਰੀਬ ਪੰਦਰਾਂ ਸੋਲਾਂ ਸਾਲ ਹੈ, ਉਹ ਦੋਨੇ ਜਣਿਆਂ ਬਾਰੇ ਇਤਲਾਹ ਮਿਲੀ ਹੈ ਕਿ ਉਹਨਾਂ ਨੇ ਜਿਹੜਾ ਹੈਗਾ ਨਹਿਰ ਦੇ ਵਿੱਚ ਡਿੱਗ ਕੇ ਆਤਮ ਹੱਤਿਆ ਕਰ ਲਈ ਹੈ। ਤੇ ਇਸ ਤੋਂ ਇਲਾਵਾ ਹੁਣ ਪਰਿਵਾਰ ਦੇ ਮੈਂਬਰ ਇੱਕ ਵੀਡੀਓ ਜਿਹੜੀ ਹੈਗੀ ਹੈ ਉਹ ਅਸੀਂ ਉਹਦਾ ਜਾਂਚ ਕਰਨ ਲੱਗੇ ਆ, ਬਿਆਨ ਲਿਖਣ ਲੱਗੇ ਆ। ਸਾਡੇ ਵੱਲੋਂ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਤੁਰੰਤ ਅਮਲ 'ਚ ਲਿਆਂਦੀ ਜਾ ਰਹੀ ਹੈ। ਇਸ ਤੋਂ ਇਲਾਵਾ ਮੌਕੇ ਤੇ ਦੋ ਪ੍ਰਾਈਵੇਟ ਗੋਤਾਖੋਰ ਮ- ਬੁਲਾ ਕੇ ਤੇ ਚੈੱਕ ਕੀਤਾ ਤੇ ਇਹ ਜਿਹੜੀ ਐਨਡੀਆਰਐਫ ਦੀ ਟੀਮ ਹੈ ਬਠਿੰਡੇ ਤੋਂ, ਉਹ ਵੀ ਚੱਲ ਪਈ ਹੈ, ਉੱਥੋਂ ਪਹੁੰਚਣ ਵਾਲੀ ਹੈ ਤੇ ਜਲਦੀ ਤੋਂ ਜਲਦੀ ਜਿਹੜਾ ਹੈਗਾ ਡੈੱਡ ਬੋਡੀਆਂ ਜਿਹੜੀਆਂ ਹੈਗੀਆਂ ਨਹਿਰ ਚੋਂ ਟਰੇਸ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ।
ਇਹ ਸਰ ਕੋਈ ਪਤਾ ਲੱਗਿਆ ਕੋਈ ਤੰਗ ਪਰੇਸ਼ਾਨ ਕਰਦੇ ਸੀਗੇ ਜਾਂ ਕੁਛ ਇਹੋ ਜਿਹਾ?
ਅਜੇ ਬਿਆਨ ਲਿਖਣਾ ਹੈ, ਬਿਆਨ ਲਿਖ ਕੇ ਜੋ ਅ, ਜਿਹੜੀ ਹੈਗੇ ਆ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਤੁਹਾਨੂੰ ਅਪਡੇਟ ਕਰਦੇ ਰਹਾਂਗੇ।
ਇਹ ਵੀਡੀਓ ਨਹਿਰ 'ਚ ਛਾਲ ਮਾਰਨ ਤੋਂ ਪਹਿਲਾਂ ਬਣਾਈ ਗਈ ਹੈ ਜੀ ਇਹਨਾਂ ਵੱਲੋਂ?
ਉਹ ਵੀ ਅਸੀਂ ਜਾਂਚ ਕਰਨੀ ਹੈ। ਅਜੇ ਸਾਨੂੰ ਜਿਹੜੀ ਵੀਡੀਓ ਮਿਲੀ ਹੈ ਉਹਦੀ ਅਜੇ ਜਾਂਚ ਨਹੀਂ ਕੀਤੀ, ਸਾਰਾ ਕੁਝ ਜਾਂਚ ਕਰਨ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਹੁਣ ਭਾਲ ਜਾਰੀ ਹੈ ਜੀ ਐਨਡੀਆਰਐਫ ਦੀਆਂ ਟੀਮਾਂ ਜਾਂ?
ਹਾਂ, ਇੰਡੀਆ ਟੀਮਾਂ ਪਹੁੰਚਣ ਵਾਲੀਆਂ, ਪ੍ਰਾਈਵੇਟ ਗੋਤਾਖੋਰ ਇੱਥੇ ਆ ਗਏ ਆ, ਪਰਿਵਾਰਕ ਮੈਂਬਰ ਵੀ ਆ ਗਏ ਆ, ਪਿੰਡ ਦੇ ਮੋਹਤਬਰ ਵਿਅਕਤੀ ਵੀ ਆ ਗਏ ਆ ਤੇ ਮੌਕੇ ਤੇ ਜਿਹੜੀ ਹੈ ਉਹਨਾਂ ਦੀਆਂ ਡੈੱਡ ਬੋਡੀਆਂ ਦੀ ਭਾਲ ਜਾਰੀ ਹੈ।
ਇਹ ਕਿੰਨੇ ਕੁ ਵਜੇ ਛਾਲ ਮਾਰੀ, ਕੋਈ ਪਤਾ ਲੱਗਿਆ?
ਕਰੀਬ ਜਿਹੜੀ ਹੈ ਕਰੀਬ ਪੌਣੇ ਅੱਠ ਵਜੇ ਦਾ ਵਕੂਆ ਹੈ।
ਕੋਈ ਪਰ ਸਾਡੀ ਕੋਈ ਹੈ ਹੀ ਨਹੀਂ ਹਿਸਾਬ ਦਾ, ਮਤਲਬ ਕਹਿੰਦਾ ਇਹ ਹੈ।
ਤੇਰਾ ਕੰਮ ਪਾਣਾ ਹੈ, ਤੇਰਾ ਸੇਬ ਆਣਾ ਹੈ। ਇਹ ਕੌਣ ਮਾਰਿਆ? ਠੀਕ ਹੈ, ਇਹ ਕੀ ਆ? ਹਰਜਿੰਦਰ ਸਿੰਘ, ਠੀਕ ਹੈ, ਇਹ ਉੱਥੇ ਦੇ ਆ, ਭਟੂਰੇ ਲਾਉਂਦੇ ਜੀਪੀਓ ਦੇ ਸਾਹਮਣੇ।
ਇਹ ਭਟੂਰਾ ਲਾਉਂਦੇ ਜੀ ਜੀਪੀਓ ਦੇ ਸਾਹਮਣੇ, ਭਟੂਰੇ ਲਾਉਂਦੇ ਆ
ਇਹ ਸਾਰਾ ਉਹਨਾਂ ਦਾ ਕੰਮ ਹੈ।
ਜੀਪੀਓ ਦੇ ਸਾਹਮਣੇ ਭਟੂਰੇ।
ਡੀਐਸਪੀ ਦਾ ਫੋਨ ਆਇਆ ਤੇ ਬੜੀ ਵਧੀਆ ਗੱਲ ਹੋਈ, ਕੋਈ ਉਹ ਨਹੀਂ ਗਿਆ ਵਾ। ਤੇ ਬਸ ਫਿਰ ਆ ਕੇ ਮੈਂ ਇੱਥੇ ਖੜਾ ਸੀ।
ਸਭ ਕੁਝ ਦੱਸਾਂਗੇ ਤੁਹਾਨੂੰ, ਸਭ ਕੁਝ ਦੱਸਾਂਗੇ, ਸਭ ਕੁਝ। ਕਾਰਵਾਈ ਪਾਣੀ ਮੋਟੀ ਪਊਗੀ। ਇਹ ਦੱਸ ਕਾਕਾ, ਇਧਰ ਆਓ। ਦਿਲਬਾਬ ਭਾਗੀ।
ਮੇਰਾ ਜੀ ਵਰੁਣ ਸ਼ਰਮਾ।
ਕੀ ਗੱਲ ਹੋਈ?
ਸਰ ਕੁਛ ਨਹੀਂ, ਥੋੜੇ ਦਿਨ ਪਹਿਲਾਂ ਮੈਨੂੰ ਹਰਾਸਮੈਂਟ ਦੀ ਕਾਲਸ ਆ ਰਹੀਆਂ ਸੀਗੀ ਕਿ ਤੈਨੂੰ ਮੈਂ ਮਾਰਨਾ ਹੈ, ਕੁੱਟਣਾ ਹੈ, ਠੀਕ ਹੈ। ਸਾਡੀ ਆਪਸ 'ਚ ਸ਼ਰਾ- ਉਹ ਮੁੰਡੇ ਦੀ ਨਾ ਸ਼ਰਾਬ ਪੀ ਕੇ ਇੱਥੇ ਮੇਰੇ ਨਾਲ ਬਹਿਸ ਹੋਈ ਸੀ, ਸੰਨੀ ਦੱਤ ਮੁੰਡਾ ਆ, ਠੀਕ ਹੈ। ਉਹਦੇ ਨਾਲ ਉਹਦੇ ਕੁਝ ਭਰਾ ਭਰੂ ਨੇ, ਉਹ ਸਾਰਿਆਂ ਨੇ ਉਹ ਘਰ ਗੱਲ ਹੋਈ, ਉਹਦੇ ਫਾਦਰ ਸਾਹਿਬ ਨਾਲ ਸਾਰਿਆਂ ਨਾਲ ਗੱਲ ਹੋਈ। ਉਹ ਕਹਿੰਦੇ ਨਹੀਂ, ਅਸੀਂ ਮਤਲਬ ਨਹੀਂ ਬਿਠਾ, ਕੰਪਰੋਮਾਈਜ਼ ਨਹੀਂ ਕਰਨਾ।
ਕੰਪਰੋਮਾਈਜ਼ ਨਹੀਂ ਕਰਨਾ।
ਅਸੀਂ ਕਿਹਾ ਠੀਕ ਹੈ। ਮੈਨੂੰ ਫੋਨ ਕਰਕੇ ਰੋਜ਼ ਹੀ, ਕੱਲ੍ਹ ਵੀ ਪਰਸੋਂ ਵੀ, ਤੇਰਾ ਕੰਮ ਪਾਣਾ ਹੈ, ਤੈਨੂੰ ਮਾਰਨਾ ਹੈ, ਤੈਨੂੰ ਮਾਰ ਦੇਣਾ ਵਾ, ਇਹ ਹੈ ਉਹ ਹੈ। ਆਪਾਂ ਨਹੀਂ ਗੌਰ ਕੀਤਾ, ਠੀਕ ਹੈ ਨਾ। ਅੱਜ ਸਾਰੇ ਇਹ ਪੰਜ ਛੇ ਮੁੰਡੇ ਆ ਕੇ ਮੈਂ ਇਕੱਲਾ ਇੱਥੇ ਬੈਠ ਖੜਾ ਸੀਗਾ ਤੇ ਆ ਕੇ ਮੇਰੇ ਉੱਤੇ ਦਾਤ ਮਾਰਿਆ, ਠੀਕ ਹੈ।
जाइए ना।
ਮੈਂ ਅੰਦਰ ਨੂੰ ਹੋਇਆ ਤੇ ਮੇਰੇ ਸਟਾਫ ਦੇ ਵਰਕਰਸ ਨੂੰ ਸਾਰਾ ਉਹਨਾਂ ਨੇ ਮਤਲਬ ਮਾਰ ਕੇ ਨੱਕ ਨੂੰ ਸਾਰਾ ਪਾੜ ਦਿੱਤਾ।
ਮੁੰਡੇ ਪਛਾਣ 'ਚ ਹੈ ਤੁਹਾਡੀ?
ਕੁਛ ਸੀਸੀਟੀਵੀ ਦੇਤੀ ਹੈ, ਸੀਸੀਟੀਵੀ ਦੇਤੀ ਹੈ ਤੇ ਦੇਖ ਖੋਲ ਕੇ ਉਹ ਫਿਰ ਆਪਾਂ ਤੁਹਾਨੂੰ ਦੱਸ ਦਾਂਗੇ।
ਬੇਟੇ, ਅੱਗੇ ਜੋ ਥੋੜੇ ਅੱਗੇ।
ਕਿੱਥੇ ਰਹਿੰਦੇ, ਕਿੱਥੇ ਤੁਸੀਂ?
ਅਸੀਂ ਅ, ਖੁਦੀਆਂ ਮਹੱਲੇ ਗੁਲਾਬ ਚੌਂਕ।
ਤੇ ਇਹਨਾਂ ਨਾਲ ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ?
ਕੋਈ ਬਹਿਸ ਵਸਈਆ ਹੋਈ ਸੀ ਸ਼ਰਾਬ ਪੀ ਕੇ ਇੱਥੇ
ਨਾਂ ਲਿਖੋ ਤੇ
ਅੱਛਾ।
ਮੇਰੇ ਉੱਥੇ ਉਹ ਮੁੰਡੇ ਨੇ ਮਿਸਬਿਹੇਵ ਕੀਤਾ ਸੀਗਾ ਦੁਕਾਨ ਤੇ ਮੇਰੀ। ਬਸ ਅ, ਸ਼- ਅ, ਉਹ ਆਪਸ 'ਚ ਬਹਿਸ ਵਸਈਆ ਹੋਈ ਹੈ, ਉਹ ਉਹ ਗੱਲ ਦਾ ਉਸ ਬੰਦੇ ਨੇ ਇੱਥੇ ਅ, ਅ,
ਤੇ ਜਿਹੜੇ ਮੁੰਡੇ ਤੁਹਾਨੂੰ ਜਾਣ ਪਛਾਣ, ਉਹ ਕਿੱਥੇ ਰਹਿੰਦੇ?
ਨਹੀਂ, ਉਹ ਨਹੀਂ ਪਤਾ ਨਹੀਂ ਸਰ ਆਪਾਂ ਨੂੰ।
ਜਿਨ੍ਹਾਂ ਨੇ ਭੇਜਿਆ ਉਹ ਪਤਾ
ਤੇ ਪੁਲਿਸ
ਉਹ ਉਹਨਾਂ ਨੂੰ ਸਭ ਪਤਾ ਆ।
ਸਾਨੂੰ, ਉਹਨਾਂ ਦੇ ਘਰ ਪਤਾ ਆ। ਉਹ ਸੰਨੀ ਦੱਤ ਤੇ ਉਹਦੇ ਛੋਟਾ ਭਰਾ ਨਾਲ ਤੇ ਉਹਦੀ ਭੂਆ ਦਾ ਮੁੰਡਾ ਤੇ ਉਹਦਾ ਨਾਂ।
ਤੇ ਪੁਲਿਸ ਨੂੰ ਇਨਫੋਰਮ ਕਰਤਾ ਤੁਸੀਂ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
नहीं, एक बार मतलब कुछ भी।